ਹੈਲੋ ਜੀ, ਸਤਿ ਸ੍ਰੀ ਅਕਾਲ ਜੀ। ਮੈਂ ਮਨਜੀਤ ਕੌਰ, ਆਪ ਸਭ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਅਕਾਲ ਪੁਰਖ ਵਾਹਿਗੁਰੂ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ, ਤੰਦਰੁਸਤੀ ਦੇਵੇ, ਤਰੱਕੀ ਦੇਵੇ, ਤੁਸੀਂ ਆਪਣੇ ਪਰਿਵਾਰ 'ਚ ਸਦਾ ਖੁਸ਼ ਰਹੋ, ਤੁਹਾਨੂੰ ਕਿਸੇ ਚੀਜ਼ ਦੀ ਕਦੇ ਕੋਈ ਲੋੜ ਨਾ ਪਵੇ। ਅਕਾਲ ਪੁਰਖ ਵਾਹਿਗੁਰੂ ਤੁਹਾਡੇ ਤੇ ਇੰਨੀ ਕੁ ਮਿਹਰ ਰੱਖਣ ਕਿ ਤੁਸੀਂ ਆਪਦੇ ਘਰ ਦੇ ਵਿੱਚ ਬਹੁਤ ਖੁਸ਼ ਰਹੋ, ਕਿਉਂਕਿ ਲੋੜਾਂ ਇਨਸਾਨ ਤੋਂ ਬਹੁਤ ਕੁਝ ਕਰਵਾ ਦਿੰਦੀਆਂ ਹੈ, ਆਪਾਂ ਦੱਸ ਹੀ ਨਹੀਂ ਸਕਦੇ ਵੀ ਜਿਹੜੀ ਲੋੜ ਹੁੰਦੀ ਹੈ ਨਾ ਇਨਸਾਨ ਤੋਂ ਬਹੁਤ ਕੁਛ ਕਰਾ ਦਿੰਦੀ ਹੈ, ਲੋਕਾਂ ਮੂਹਰੇ ਨੀਵੀਂ ਪਵਾ ਦਿੰਦੀ ਹੈ, ਨੀਵਾਂ ਝੁਕਣਾ ਪੈ ਜਾਂਦਾ, ਲੋੜ ਬਹੁਤ ਬੁਰੀ ਚੀਜ਼ ਹੈ। ਸੋ ਆਪਾਂ ਵਾਹਿਗੁਰੂ ਨੂੰ ਕਹਾਂਗੇ ਵੀ ਵਾਹਿਗੁਰੂ ਕਿਸੇ ਵੀ ਫੈਮਿਲੀ 'ਤੇ ਐਸਾ ਕੋਈ ਵਕਤ ਨਾ ਆਵੇ ਵੀ ਕਿਸੇ ਮੂਹਰੇ ਝੁਕਣਾ ਪਵੇ ਜਾਂ ਕਿਸੇ ਤੋਂ ਲੋੜ ਪਵੇ। ਤਾਂ ਸਭ ਤੋਂ ਪਹਿਲਾਂ ਅੱਜ ਮੈਂ ਤੁਹਾਡੇ ਨਾਲ ਇੱਕ ਗੱਲ ਕਰਦੀ ਹਾਂ, ਮੇਰੀ ਹੱਥ ਬੰਨ੍ਹ ਕੇ ਬੇਨਤੀ ਹੈ, ਜੋ ਚੀਜ਼ਾਂ ਮੈਂ ਹੰਢਾਈਆਂ ਤੁਹਾਨੂੰ ਕਹਿਣੀ ਆ ਵੀ ਉਹ ਚੀਜ਼ਾਂ ਤੁਸੀਂ ਨਾ ਹੰਢਾਓ। ਦੇਖੋ ਜੀ, ਸੱਚ ਬੋਲਣਾ ਥੋੜ੍ਹਾ ਕੌੜਾ ਹੁੰਦਾ ਅਤੇ ਸੁਣਨ 'ਚ ਵੀ ਇਹ ਕੌੜਾ ਹੁੰਦਾ ਅਤੇ ਬੋਲਣ 'ਚ ਵੀ ਕੌੜਾ ਹੁੰਦਾ। ਇਹ ਪੰਗਾ ਹੀ ਹੈ ਜੀ ਜਿਹੜਾ ਸੱਚ ਹੁੰਦਾ ਅਤੇ ਝੂਠ ਝੂਠ ਬਹੁਤ ਸਵਾਦੀ ਹੁੰਦਾ। ਝੂਠ ਬੋਲਣ ਵਾਲਾ ਉਹ ਗੱਲ ਆ ਵੀ ਬੜਾ ਵਧੀਆ ਲੱਗਦਾ ਜਿਹੜਾ ਬੰਦਾ ਝੂਠ ਬੋਲਦਾ ਵੀ ਹਾਂਜੀ, ਉਹਨੇ ਕਿਹਾ ਝੂਠ ਬੋਲ ਬੋਲ ਇੱਧਰ ਉੱਧਰ ਕਰ ਹੀ ਦੇਣਾ ਹੁੰਦਾ। ਮੈਂ ਤੁਹਾਨੂੰ ਕਹਿਣਾ ਚਾਹੁੰਦੀ ਹਾਂ ਵੀ ਤੁਸੀਂ ਆਪਦੀਆਂ ਘਰ ਦੀਆਂ ਗੱਲਾਂ ਜਾਂ ਆਪਦੇ ਦੁੱਖ ਕਿਸੇ ਕੋਲੇ ਰੋਇਆ ਨਾ ਕਰੋ। ਇਹ ਗੱਲਾਂ ਤੁਹਾਡੇ ਯਾਦ ਆਉਣਗੀਆਂ, ਫਿਰ ਤੁਸੀਂ ਪਛਤਾਓਗੇ, ਕਿਉਂਕਿ ਜਦੋਂ ਕਹਿੰਦੇ ਹੁੰਦੇ ਵੇਲਾ ਹੱਥੋਂ ਲੰਘ ਜਾਂਦਾ ਵੀਰੇ, ਪਛਤਾਉਣ ਦਾ ਕੋਈ ਫਾਇਦਾ ਨਹੀਂ ਹੁੰਦਾ। ਮੈਂ ਤੁਹਾਨੂੰ ਤੁਹਾਡੇ ਨਾਲ ਗੱਲਾਂ ਕਰਦੀ ਹਾਂ, ਤੀਜੇ ਦਿਨ ਉਹ ਵੀਡੀਓ ਪਾਉਣੀ ਆ, ਮੇਰਾ ਮਕਸਦ ਇਹੀ ਹੁੰਦਾ ਕਿਉਂਕਿ ਕੱਲੀ ਕਦੇ ਕਦੇ ਮੈਂ ਬਹਿ ਕੇ ਕੱਲੀ ਰੋ ਵੀ ਲੈਂਦੀ ਹਾਂ। ਰੋਂਦੀ ਮੈਂ ਕਿਹਦੇ ਕੋਲੇ ਜਾ ਕੇ ਹਾਂ? ਸ੍ਰੀ ਗੁਰੂ ਰਾਮਦਾਸ ਮੂਹਰੇ, ਇਕੱਲਾ ਉਹਦੇ ਮੂਹਰੇ ਰੋਂਦੀ ਹਾਂ, ਰੋ ਪੈਂਦੀ ਹਾਂ, ਲੜ ਵੀ ਪੈਂਦੀ ਹਾਂ ਵੀ ਮੇਰੇ ਨਾਲ ਆਹ ਹੋ ਰਿਹਾ, ਮੇਰੇ ਨਾਲ ਆਹ ਹੋ ਰਿਹਾ, ਮਹਾਰਾਜ ਮੇਰੇ ਨਾਲ ਆਹ ਧੱਕਾ ਹੋ ਰਿਹਾ, ਮੇਰੇ ਨਾਲ ਐਂ ਹੋ ਰਿਹਾ। ਅਤੇ ਮਹਾਰਾਜ ਬਹੁਤ ਛੇਤੀ ਸੁਣਦੇ ਆ, ਨੇੜੇ ਹੋ ਕੇ ਸੁਣਦੇ ਆ। ਸੋ ਇਸ ਕਰਕੇ ਕਹਿਣੀ ਆ ਵੀ ਤੁਸੀਂ ਗੁਰੂ ਕੋਲੇ, ਮਹਾਰਾਜ ਕੋਲੇ ਰੋ ਲਿਆ ਕਰੋ, ਆਪਣੇ ਪਰਮਾਤਮਾ ਕੋਲੇ ਰੋ ਲਿਆ ਕਰੋ, ਪਰ ਲੋਕਾਂ ਕੋਲੇ ਨਾ ਰੋਇਓ। ਜੇ ਤੁਸੀਂ ਲੋਕਾਂ ਕੋਲੇ ਰੋਵੋਗੇ ਤਾਂ ਉਹ ਤੁਹਾਡਾ ਮਜ਼ਾਕ ਬਣਾ ਕੇ ਹੱਸਣਗੇ, ਤੁਹਾਡੀਆਂ ਗੱਲਾਂ ਲੋਕਾਂ ਕੋਲੇ ਕਰਨਗੇ। ਤੁਹਾਡਾ ਜਿੱਡਾ ਮਰਜ਼ੀ ਜਿਗਰੀ ਯਾਰ ਹੋਵੇ, ਜਿੱਡਾ ਮਰਜ਼ੀ ਤੁਹਾਡੇ ਨੇੜੇ ਹੋਵੇ, ਦੋਸਤ, ਫਰੈਂਡ, ਭੈਣ ਭਰਾ, ਜੋ ਮਰਜ਼ੀ ਆ, ਇੱਕ ਦਿਨ ਉਹ ਤੁਹਾਨੂੰ ਮਿਹਣਾ ਦੇਊਗਾ ਹੀ ਦੇਊਗਾ। ਕਿਉਂਕਿ ਤੁਸੀਂ ਕਈ ਵਾਰੀ ਇੰਨੇ ਕੁ ਦੁਖੀ ਹੁੰਦੇ ਹੋ, ਤੁਹਾਡੇ ਦਿਲ 'ਚ ਇਹੋ ਜਿਹੀਆਂ ਗੱਲਾਂ ਚੱਲ ਰਹੀਆਂ ਹੁੰਦੀਆਂ, ਤੁਹਾਨੂੰ ਹੁੰਦਾ ਵੀ ਅਸੀਂ ਸ਼ੇਅਰ ਕਰੀਏ, ਕਿਸੇ ਨਾਲ ਸ਼ੇਅਰ ਕਰੀਏ। ਕਿਉਂਕਿ ਮੇਰੇ ਨਾਲ ਵੀ ਹੁੰਦਾ ਸੀ, ਮੈਂ ਵੀ ਬੜਾ ਕੁਛ ਲੋਕਾਂ ਨਾਲ ਸਾਂਝਾ ਕੀਤਾ ਸੀ ਅਤੇ ਲੋਕਾਂ ਤੋਂ ਮਿਹਣੇ ਵੀ ਲਏ ਆ, ਹੈ ਨਾ। ਅਗਲਾ ਦੋ ਆਨੇ ਦਾ ਬੰਦਾ ਹੁੰਦਾ ਜਿਹੜਾ ਆਪਾਂ ਨੂੰ ਮਿਹਣੇ ਦੇ ਦਿੰਦਾ ਵੀ ਤੂੰ ਤੇਰੇ ਲਈ ਮੈਂ ਕੀਤਾ, ਐਂ ਕੀਤਾ, ਮੈਂ ਤੇਰੇ ਨਾਲ ਦੁੱਖ 'ਚ ਦੁੱਖ 'ਚ ਕੋਈ ਕਿਸੇ ਦੇ ਨਹੀਂ ਖੜਦਾ, ਇਹ ਗੱਲ ਝੂਠ ਹੁੰਦੀ ਹੈ। ਅੱਜ ਕੱਲ੍ਹ ਜੇ ਆਪਾਂ ਲੋਕਾਂ ਕੋਲੇ ਦੁੱਖ ਰੋ ਲਾਂਗੇ ਨਾ ਤਾਂ ਬੰਦਾ ਆਪਾਂ ਨੂੰ ਮਿਹਣਾ ਦਿੰਦਾ, ਮੈਂ ਤੇਰੇ ਨਾਲ ਗੱਲਾਂ ਕੀਤੀਆਂ, ਤੇਰਾ ਦੁੱਖ ਵੰਡਾਇਆ, ਉਹ ਚੀਜ਼ ਦਾ ਵੀ ਮਿਹਣਾ। ਕਿਉਂਕਿ ਪਹਿਲਾਂ ਵਾਲੀ ਦੁਨੀਆ ਤਾਂ ਵੀਰੇ ਨਾ ਰਹੀ ਹੈ ਅਤੇ ਨਾ ਰਹੇ ਆ ਲੋਕ। ਹੁਣ ਵਾਲੀ ਦੁਨੀਆ ਦੇ ਤਾਂ ਵੀਰੇ ਤੁਰਤ ਫੁਰਤ ਲੋਕ ਜੇ ਤੁਹਾਡਾ ਫਾਇਦਾ ਕਰਦੇ ਆ ਤਾਂ ਨਾਲ ਦੀ ਨਾਲ ਫਾਇਦਾ ਭਾਲਦੇ ਆ ਤੁਹਾਡੇ ਤੋਂ। ਪਰਸਨਲ ਗੱਲ ਆਪਦੀ ਕਿਸੇ ਕੋਲੇ ਸ਼ੇਅਰ ਨਾ ਕਰੋ, ਚਾਹੇ ਤੁਹਾਡੇ ਧੀ ਤੋਂ ਮਾੜਾ ਹੋ ਗਿਆ, ਚਾਹੇ ਤੁਹਾਡੇ ਪੁੱਤ ਤੋਂ ਹੋ ਗਿਆ, ਚਾਹੇ ਤੁਹਾਡੇ ਤੋਂ ਹੋਇਆ, ਚਾਹੇ ਤੁਹਾਡੇ ਕਿਸੇ ਵੀ ਬੰਦੇ ਤੋਂ ਹੋ ਗਿਆ, ਪਰਸਨਲ ਗੱਲ ਆਪਦੀ ਕਿਸੇ ਕੋਲੇ ਸ਼ੇਅਰ ਨਾ ਕਰੋ। ਕਿਉਂ? ਕਿਉਂਕਿ ਵੀਰੇ ਤੁਹਾਡੀਆਂ ਪਰਸਨਲ ਤੋਂ ਪਰਸਨਲ ਗੱਲਾਂ ਦੇ ਵਿੱਚ ਵੀ ਕੋਈ ਤੁਹਾਡੇ ਨਾਲ ਖੜਦਾ ਨਹੀਂ। ਉਹਨੇ ਇੱਕ ਦੀਆਂ ਚਾਰ ਬਣਾ ਕੇ ਦੱਸਣੀਆਂ ਹੁੰਦੀਆਂ, ਫਿਰ ਤੁਹਾਡੇ ਘਰੇ ਕਲੇਸ਼ ਹੋਰ ਵੱਧ ਜਾਂਦਾ। ਕਿਉਂਕਿ ਵੀਰੇ ਦੁਨੀਆ ਪੱਥਰਾਂ ਦੀ ਹੋ ਚੱਲੀ ਹੈ ਅਤੇ ਤੁਸੀਂ ਕਿੱਥੋਂ ਲੋਕਾਂ ਕੋਲੋਂ ਦਿਲ ਲੱਭਦੇ ਹੋ ਵੀ ਤੁਹਾਡੀ ਕੋਈ ਸੁਣਵਾਈ ਹੋਊਗੀ, ਤੁਹਾਡਾ ਰੋਣਾ ਸੁਣਿਆ ਜਾਊਗਾ, ਤੁਹਾਨੂੰ ਸਮਝਿਆ ਜਾਊਗਾ। ਕੋਈ ਨਹੀਂ ਸਮਝਦਾ ਵੀਰੇ, ਪਰਮਾਤਮਾ ਤੋਂ ਬਿਨਾਂ ਇੱਥੇ ਕੋਈ ਨਹੀਂ ਕਿਸੇ ਨੂੰ ਸਮਝਦਾ। ਜਿੰਨਾ ਛੇਤੀ ਸਮਝ ਲਓਗੇ, ਚੰਗੇ ਰਹੋਗੇ, ਆਪਦੇ ਘਰ 'ਚ ਖੁਸ਼ ਰਹੋਗੇ। ਕਿਉਂਕਿ ਮੈਨੂੰ ਪਤਾ ਵੀ ਰੋਣਾ ਆਉਂਦਾ, ਦੁੱਖ ਤਕਲੀਫਾਂ ਹੁੰਦੀਆਂ, ਮੈਨੂੰ ਵੀ ਹੁੰਦੀ ਹੈ, ਮੈਂ ਵੀ ਕਿਤੇ ਕਿਤੇ ਦੁਖੀ ਹੁੰਦੀ ਹਾਂ, ਮੈਂ ਵੀ ਰੋ ਲੈਂਦੀ ਹਾਂ। ਨਾ ਤਾਂ ਦੇਖ ਮੇਰੇ ਮਾਂ ਰੋਣ ਵਾਸਤੇ, ਨਾ ਹੀ ਕੋਈ ਮੇਰਾ ਐਸਾ ਖਾਸ ਹੈ ਵੀ ਜਿਹਦੇ ਕੋਲ ਮੈਂ ਰੋ ਸਕਾਂ। ਜੇ ਆਪਾਂ ਬੱਚਿਆਂ ਕੋਲੇ ਰੋਵਾਂਗੇ ਤਾਂ ਬੱਚੇ ਕਮਜ਼ੋਰ ਹੋ ਜਾਣਗੇ, ਬੱਚਿਆਂ ਤੋਂ ਕੁਛ ਹੋਣਾ ਨਹੀਂ, ਉਹਨਾਂ ਨੇ ਅੱਗੇ ਕੁਛ ਵੀ ਨਹੀਂ ਕਰਨਾ ਵਿਚਾਰਿਆਂ ਨੇ, ਕਿਉਂਕਿ ਉਹਨਾਂ ਨੂੰ ਐਂ ਲੱਗੂ ਸਾਡੀ ਮਾਂ ਦੁਖੀ ਹੈ। ਕਿਉਂਕਿ ਮਾਂ ਨਾਲ ਬੱਚਿਆਂ ਦਾ ਬਹੁਤ ਗੂੜ੍ਹਾ ਸੰਬੰਧ ਹੁੰਦਾ, ਮਾਂ ਰੋਂਦੀ ਬੱਚੇ ਦੇਖ ਨਹੀਂ ਸਕਦੇ। ਮੈਂ ਸੀਰੀਅਸਲੀ ਕਹਿਣੀ ਆ ਵੀ ਜੇ ਮੈਂ ਮਾੜਾ ਜਿਹਾ ਵੀ ਦੁਖੀ ਵੈਸੇ ਵੀ ਪੈ ਜਾਵਾਂ, ਪਰਮਾਤਮਾ ਨੂੰ ਜਾਣ ਕੇ ਕਹਿਣੀ ਆ ਵੀਰੇ, ਕੱਲ੍ਹ ਦਾ ਨਹੀਂ ਪਤਾ, ਠੀਕ ਹੈ, ਤਾਂ ਮੈਨੂੰ ਦੀਪੂ ਨਾਲ ਦੀ ਨਾਲ ਪੁੱਛੂਗਾ ਕੀ ਗੱਲ ਹੋ ਗਈ, ਚੁੱਪ ਕਰੀ ਪਈ ਆ ਤੂੰ? ਮੈਂ ਕਹਿੰਦੀ ਹਾਂ ਵੈਸੇ ਪਈ ਆ। ਨਾ ਵੈਸੇ ਤਾਂ ਨਹੀਂ ਪਈ ਮੰਮੀ, ਦੱਸ ਕੀ ਹੋਇਆ? ਵੀ ਬਿਨਾਂ ਕਹੇ ਉਹ ਮੇਰੀ ਗੱਲ ਬੁੱਝ ਲੈਂਦਾ। ਅਤੇ ਜੇ ਮੈਂ ਰੋ ਲਾਂ ਉਹਦੇ ਸਾਹਮਣੇ, ਮੇਰਾ ਰੋਣ ਨਿਕਲ ਜੇ ਤੇ ਰੋਣ ਨਹੀਂ ਦਿੰਦਾ, ਵੀ ਉੱਥੇ ਹੀ ਮੇਰੇ ਮੂੰਹ 'ਤੇ ਹੱਥ ਧਰ ਲੈਂਦਾ, ਆਖੂ ਰੋਣਾ ਨਹੀਂ, ਦੱਸ ਮੰਮੀ ਤੈਨੂੰ ਕੀ ਚਾਹੀਦਾ, ਦੁਖੀ ਕਿਉਂ ਹੁੰਦੀ ਆ, ਤੇਰੀ ਜ਼ਿੰਦਗੀ ਹੈ ਮੰਮੀਏ, ਤੂੰ ਨਜ਼ਾਰੇ ਨਾਲ ਜਿਉਂ, ਤੂੰ ਟੈਨਸ਼ਨ ਕਿਉਂ ਲੈਂਦੀ ਆ? ਜੋ ਮੇਰੀ ਕਿਸ ਕਿਸਮਤ 'ਚ ਆ ਮਾਂ ਮੈਨੂੰ ਮਿਲ ਜੂਗਾ, ਜੋ ਮੇਰੀ ਭੈਣ ਦੀ ਕਿਸਮਤ 'ਚ ਆ ਉਹਨੂੰ ਮਿਲ ਜੂਗਾ। ਮੰਮੀਏ ਪਰਮਾਤਮਾ ਨੇ ਲਿਖਿਆ ਹੁੰਦਾ ਤਾਂ ਤੁਹਾਡੇ ਵਰਗੀਆਂ ਮਾਵਾਂ ਦੀਆਂ ਇੱਕ ਦਲੀਲਾਂ ਹੁੰਦੀਆਂ ਵੀ ਸਾਡੇ ਬੱਚਿਆਂ ਨੂੰ ਆਹ ਹੋਵੇ, ਸਾਡੇ ਬੱਚਿਆਂ ਲਈ ਆਹ ਹੋਵੇ। ਮਾਂ ਸਾਡੇ ਲਈ ਰੱਬ ਨੇ ਸਭ ਕੁਛ ਲਿਖਿਆ ਹੋਇਆ, ਗੁਰੂ ਰਾਮਦਾਸ ਨੇ ਜੋ ਸਾਡੇ ਕਿਸਮਤ 'ਚ ਲਿਖਿਆ ਮਾਂ ਸਾਨੂੰ ਮਿਲ ਜਾਣਾ, ਤੂੰ ਕਿਉਂ ਫਿਕਰ ਕਰਦੀ ਆ? ਮੰਮੀ ਅਸੀਂ ਨਾ ਇਸ ਜੱਗ 'ਤੇ ਕੁਛ ਲੈ ਕੇ ਆਏ ਹਾਂ ਮੰਮੀ, ਨਾ ਕੁਛ ਲੈ ਕੇ ਜਾਈਏ, ਸਾਨੂੰ ਦੋ ਵਕਤ ਦੀ ਰੋਟੀ ਮਹਾਰਾਜ ਦੇ ਰਿਹਾ, ਸਾਨੂੰ ਇਸ ਤੋਂ ਵੱਧ ਚਾਹੀਦਾ ਹੀ ਕੁਛ ਨਹੀਂ। ਸਾਨੂੰ ਪ੍ਰੋਪਰਟੀਆਂ, ਸੱਚੀ ਕਹਿਣੀ ਆ ਜੀ, ਕੱਲ੍ਹ ਦਾ ਨਹੀਂ ਪਤਾ, ਅੱਜ ਮੇਰੇ ਬੱਚਿਆਂ ਨੂੰ ਵਿਚਾਰਿਆਂ ਨੂੰ ਨਾ ਤਾਂ ਕੋਈ ਪ੍ਰੋਪਰਟੀ ਦਾ ਲਾਲਚ ਹੈ, ਨਾ ਕਿਸੇ ਪੈਸੇ ਦਾ, ਬਸ ਉਹਨਾਂ ਨੂੰ ਐਂ ਲੱਗਦਾ ਵੀ ਦੋ ਵਕਤ ਦੀ ਰੋਟੀ ਵਧੀਆ ਖਾਧੀ ਜਾਵੇ, ਤੀਜੀ ਆਪਾਂ ਨੂੰ ਗੱਲ ਹੀ ਨਹੀਂ ਪਸੰਦ। ਕਿੱਥੇ ਤਾਂ ਮਾਂ ਬੱਚਿਆਂ ਨੂੰ ਸਮਝਾਉਂਦੀ ਹੈ, ਕਿੱਥੇ ਮੇਰੇ ਬੱਚੇ ਮੈਨੂੰ ਸਮਝਾਉਂਦੇ ਆ। ਜੇ ਮੈਂ ਸੈਡ ਹੋਵਾਂ ਤਾਂ ਫਿਰ ਉਹ ਦੋਨੇ ਮੇਰੇ ਕੋਲੇ ਬਹਿ ਜਾਂਦੇ ਆ ਵੀ ਮੰਮੀ ਤੂੰ ਐਵੇਂ ਨਹੀਂ ਕਰਨਾ, ਪਲੀਜ਼ ਮੰਮੀ ਤੈਨੂੰ ਦੁਖੀ ਦੇਖ ਕੇ ਸਾਥੋਂ ਕੁਛ ਵੀ ਨਹੀਂ ਹੁੰਦਾ, ਸਾਡਾ ਨਾ ਕੰਮ 'ਤੇ ਜੀਅ ਲੱਗਦਾ, ਨਾ ਸਾਨੂੰ ਦਿਲ ਚੰਗਾ ਲੱਗਦਾ, ਮੰਮੀ ਸਾਡਾ ਦਿਲ ਟੁੱਟ ਜਾਂਦਾ ਵੀ ਅਸੀਂ ਤੈਨੂੰ ਰੋਂਦੀ ਨੂੰ ਦੇਖ ਲਈਏ। ਤਾਂ ਕਈ ਵਾਰ ਫਿਰ ਮੇਰੇ ਨਾਲ ਵੀ ਹੁੰਦਾ ਵੀ ਮੈਂ ਮੈਨੂੰ ਐਂ ਹੁੰਦਾ ਵੀ ਬੱਚੇ ਆਉਣ ਵਾਲੇ ਆ, ਮੈਂ ਦੁਖੀ ਹੋਵਾਂ ਤਾਂ ਮੈਂ ਮਹਾਰਾਜ ਦੀ ਫੋਟੋ ਅੱਗੇ ਰੋ ਲੈਂਦੀ ਹਾਂ ਵੀ ਮਹਾਰਾਜ ਮੈਨੂੰ ਇਹ ਦੁੱਖ ਹੈ, ਮੈਂ ਦੁਖੀ ਹਾਂ, ਹੈ ਨਾ। ਕਿਉਂਕਿ ਮਹਾਰਾਜ ਕਿਹੜਾ ਮਿਹਣਾ ਦਿੰਦੇ ਆ ਜੀ, ਉਹ ਕਿਹੜਾ ਤੁਹਾਨੂੰ ਐਂ ਕਹਿਣਗੇ ਵੀ ਹਾਂ ਤੂੰ ਮੇਰੇ ਕੋਲ ਦੁੱਖ ਫਰੋਲਿਆ, ਮੈਂ ਤੇਰਾ ਐਂ ਕਰ ਦੂੰ, ਵਾਹ ਕਰ ਦੂੰ। ਦੇਖ ਇਨਸਾਨਾਂ ਕੋਲੇ ਦੁੱਖ ਫਰੋਲੇ ਹੋਣਗੇ, ਬਹੁਤਿਆਂ ਨੇ ਫਰੋਲੇ ਹੋਣਗੇ ਅਤੇ ਬਹੁਤਿਆਂ ਨੂੰ ਇਹ ਚੀਜ਼ਾਂ ਦਾ ਪਤਾ ਵੀ ਲੱਗ ਚੁੱਕਿਆ। ਮੈਨੂੰ ਤਾਂ ਪਤਾ ਲੱਗ ਚੁੱਕਿਆ ਤਾਂ ਤੁਹਾਨੂੰ ਕਹਿਣੀ ਆ ਵੀ ਮੈਂ ਜਿਹਦੇ ਕੋਲੇ ਦੁੱਖ ਫਰੋਲਿਆ ਉਸ ਬੰਦੇ ਨੇ ਮੇਰੀਆਂ ਇੱਕ ਦੀਆਂ ਚਾਰ ਬਣਾ ਕੇ ਅੱਗੇ ਕੀਤੀਆਂ ਅਤੇ ਨੰਬਰ ਦੋ ਮੈਨੂੰ ਨੀਚਾ ਦਿਖਾਉਣ ਦੀ ਕੋਸ਼ਿਸ਼ ਕੀਤੀ ਹੈ। ਵੀਰੇ ਇਸ ਜੱਗ 'ਤੇ ਮਾੜਾ ਹੋ ਕੇ ਕੋਈ ਜੰਮਦਾ ਨਹੀਂ ਅਤੇ ਮਾੜਾ ਹੋ ਕੇ ਕੋਈ ਜਾਂਦਾ ਨਹੀਂ, ਠੀਕ ਹੈ। ਸੋਭਾ ਮਾਲਕ ਦੀ ਮਰਜ਼ੀ ਨਾਲ ਮਿਲਦੀ ਹੈ, ਜਿਹਦੇ ਕਰਮਾਂ 'ਚ ਸੋਭਾ ਲਿਖੀ ਉਹਨੂੰ ਸੋਭਾ ਮਿਲ ਹੀ ਜਾਂਦੀ ਹੈ। ਜਿਹਦੇ ਕਰਮਾਂ ਦੇ ਵਿੱਚ ਦਰਫਿੱਟੇ ਮੂੰਹ ਲਿਖੀ ਹੁੰਦੀ ਹੈ ਉਹ ਵਿਚਾਰਾ ਚੰਗਾ ਭਲਾ ਹੋ ਕੇ ਵੀ ਦਰਫਿੱਟੇ ਮੂੰਹ ਲਈ ਜਾਂਦਾ ਰਹਿੰਦਾ। ਕਿਉਂ? ਕਿਉਂਕਿ ਉਹ ਪਰਮਾਤਮਾ ਦੀ ਰਜ਼ਾ 'ਚ ਰਹਿ ਰਿਹਾ ਹੁੰਦਾ। ਬਸ ਮੇਰਾ ਕਮਲ ਇੰਨਾ ਕੁ ਕਿ ਮੈਂ ਲੋਕਾਂ ਨੂੰ ਸਫਾਈਆਂ ਦੇਣ ਲੱਗ ਜਾਂਦੀ ਸੀ ਵੀ ਅਸੀਂ ਚੰਗੇ ਹਾਂ, ਅਸੀਂ ਐਂ ਨਹੀਂ, ਅਸੀਂ ਵਾਹ ਨਹੀਂ, ਪਰ ਲੋਕਾਂ ਨੇ ਉਨੇ ਹੀ ਸਾਡਾ ਜ਼ਿਆਦਾ ਫਾਇਦਾ ਚੁੱਕਿਆ, ਸਾਡਾ ਮਜ਼ਾਕ ਉਡਾਇਆ।
ਹੁਣ ਮੇਰੇ ਬੱਚਿਆਂ ਨੇ ਆਪ ਨੇ ਵਿਚਾਰਿਆਂ ਨੇ ਕਿਹਾ, ਕਹਿੰਦੇ ਮੰਮੀ ਇਕੱਲਿਆਂ ਨੇ ਜੰਮਣਾ ਤੇ ਇਕੱਲਿਆਂ ਨੇ ਮਰਨਾ, ਕਿਉਂ ਕਿਸੇ ਕੋਲੇ ਆਪਦੇ ਦੁੱਖ ਫਰੋਲ ਕੇ ਆਪਦਾ ਮਜ਼ਾਕ ਆਪ ਬਣਾਓ, ਹਨਾ? ਵੀ ਦੂਜੇ ਬੰਦੇ ਚਾਰ ਗੱਲਾਂ ਕਰਕੇ ਹੱਸਦੇ ਆ। ਮੈਂ ਕਹਿੰਦੀ ਹਾਂ ਵੀ ਜੋ ਤੁਹਾਡੇ ਘਰ ਦੇ ਵਿੱਚ ਤੁਹਾਨੂੰ ਖੁਸ਼ੀ ਮਿਲਦੀ ਹੈ, ਤੁਹਾਡੇ ਬੱਚਿਆਂ ਨੂੰ ਖੁਸ਼ੀ ਮਿਲਦੀ ਹੈ, ਤੁਸੀਂ ਉਹਨਾਂ ਦੀ ਰਜ਼ਾ ਲਈ ਸਭ ਕੁਛ ਕਰੋ, ਹਨਾ? ਤੁਸੀਂ ਲੋਕਾਂ ਤੋਂ ਕੀ ਲੈਣਾ? ਦੇਖੋ ਵੀਰੇ, ਇੱਕ ਮੈਂ ਵੀਡੀਓ ਦੇਖੀ ਸੀ, ਇੱਕ ਸਿਆਣੇ ਜਿਹੇ ਇਨਸਾਨ ਨੇ, ਬਹੁਤ ਸੋਹਣੀਆਂ ਵੀਡੀਓ ਪਾਉਂਦੇ ਆ ਉਹ, ਨਾਮ ਭੁੱਲ ਜਾਂਦੀ ਹਾਂ। ਉਹ ਕਹਿੰਦੇ ਵੀ ਤੁਸੀਂ ਇਸ ਚੀਜ਼ ਦੇ ਵਿੱਚ ਹੀ ਸਾਰੀ ਜ਼ਿੰਦਗੀ ਕੱਢ ਲੈਂਦੇ ਹੋ, ਮਰ ਜਾਂਦੇ ਹੋ, ਚਾਰ ਲੋਕ ਕੀ ਕਹਿਣਗੇ? ਉਹ ਕਹਿੰਦਾ ਵੀ ਦੇਖੋ, ਚਾਰ ਲੋਕ ਤਾਂ ਕਹਿਣਗੇ ਹੀ ਕਹਿਣਗੇ। ਤੁਸੀਂ ਚੰਗੇ ਹੋ, ਤੁਹਾਨੂੰ ਤਾਂ ਵੀ ਕਹਿਣਗੇ, ਤੁਸੀਂ ਮਾੜੇ ਹੋ ਤਾਂ ਕਹਿਣਾ ਹੀ ਕਹਿਣਾ। ਜੇ ਤੁਸੀਂ ਚੰਗੇ ਬਣਨ ਦੀ ਕੋਸ਼ਿਸ਼ ਕਰੋ ਤਾਂ ਚਾਰ ਲੋਕ ਤੁਹਾਨੂੰ ਕਹਿਣਗੇ, ਉਹੀ ਚਾਰ ਲੋਕ ਜਿਨ੍ਹਾਂ ਦੀ ਮੈਂ ਗੱਲ ਕਰਦੀ ਹਾਂ, ਇਹ ਹੰਕਾਰੀ ਹੈ, ਘਮੰਡੀ ਆ, ਇਹਨੂੰ ਮਾਣ ਹੈ। ਜੇ ਤੁਸੀਂ ਚੰਗਾ ਕਰੋ, ਚੰਗੇ ਬਣ ਕੇ ਰਹੋਗੇ, ਚੁੱਪ ਰਹੋਗੇ, ਨਹੀਂ ਬੋਲੋਗੇ ਕਿਸੇ ਨਾਲ, ਇਹ ਹੰਕਾਰੀ ਹੈ, ਚੁੱਪ ਕਰਕੇ ਰਹਿੰਦਾ, ਇਹਨੂੰ ਘਮੰਡ ਹੈ। ਜੇ ਤੁਸੀਂ ਬੋਲੋਗੇ, ਉਹੀ ਚਾਰ ਲੋਕ ਕਹਿਣਗੇ ਤੁਹਾਨੂੰ ਅਕਲ ਹੈ ਨਹੀਂ, ਇਹ ਬੰਦੇ ਨੂੰ ਤਾਂ ਅਕਲ ਹੈ ਨਹੀਂ, ਉਹਨੂੰ ਤਾਂ ਮੂੰਹ ਨਾ ਲਾਓ ਯਾਰ, ਇਹ ਤਾਂ ਬਾਹਲਾ ਬੋਲਦਾ। ਉਹ ਚਾਰ ਬੰਦਿਆਂ ਦੀ ਗੱਲ ਕਰਦੀ ਹਾਂ। ਤੁਸੀਂ ਚੰਗਾ ਖਾਓਗੇ ਤਾਂ ਚਾਰ ਲੋਕ ਖਾਣਗੇ, ਇਹਨੂੰ ਐ ਕਹਿਣਗੇ ਵੀ ਇਹਨੂੰ ਐ ਨਹੀਂ ਪਤਾ ਵੀ ਮੈਂ ਆਪਦਾ ਘਰ ਬੰਨ੍ਹ ਲਾਂ, ਇਹ ਤਾਂ ਚੰਗਾ ਚੋਖਾ ਖਾਂਦਾ। ਜੇ ਤੁਸੀਂ ਮਾੜਾ ਖਾਓਗੇ ਤਾਂ ਕਹਿਣਗੇ ਤਾਂ ਭੁੱਖਾ ਮਰਦਾ, ਸਾਲੇ ਕੋਲੇ ਪੈਸੇ ਹੈ ਨਹੀਂ। ਦੇਖੋ ਵੀਰੇ, ਜੱਗ ਜਿੱਤ ਨਹੀਂ ਸਕਦੇ। ਆਪਣੇ ਗੁਰੂ ਪੀਰ ਕਹਿੰਦੇ ਹੁੰਦੇ ਸੀ ਵੀ ਤੁਸੀਂ ਦੁਨੀਆ ਜਿੱਤ ਨਹੀਂ ਸਕਦੇ। ਸੱਚੀ ਗੱਲ ਆ ਵੀਰੇ, ਆਪਾਂ ਦੁਨੀਆ ਜਿੱਤਣ ਦੇ ਚੱਕਰ 'ਚ ਜਦੋਂ ਲੱਗ ਜਾਂਦੇ ਹਾਂ ਨਾ, ਨਾ ਤਾਂ ਆਪਣੀ ਫੈਮਿਲੀ ਨੂੰ ਖੁਸ਼ ਰੱਖ ਸਕਦੇ ਹਾਂ, ਨਾ ਖੁਦ ਖੁਸ਼। ਮੈਂ ਵੀ ਇਹੀ ਗਲਤੀਆਂ ਕੀਤੀਆਂ। ਸੱਚੀ ਕਦੇ ਕਦੇ ਮੇਰਾ ਆਪਦਾ ਰੋਣ ਨਿਕਲ ਜਾਂਦਾ ਵੀ ਮੈਂ ਦੁਨੀਆ ਨੂੰ ਜਿੱਤਣ ਦੇ ਚੱਕਰ 'ਚ ਵੀ ਕੋਈ ਆਪਾਂ ਨੂੰ ਆਹ ਮਾੜਾ ਨਾ ਕਹਦੇ, ਚੰਗਾ ਨਾ ਕਹਦੇ, ਮੈਂ ਉਹਦੀ ਆਪਦੀ ਅੱਧ ਤੋਂ ਵੱਧ ਲਾਈਫ ਬਰਬਾਦ ਕਰ ਲਈ। ਫਿਰ ਵੀ ਉਹਨਾਂ ਲੋਕਾਂ ਨੇ ਆਪਾਂ ਨੂੰ ਮਾੜਾ ਹੀ ਕਿਹਾ, ਚੰਗਾ ਨਹੀਂ ਕਿਹਾ। ਕੋਈ ਤੁਹਾਨੂੰ ਸਮਝਦਾ ਨਹੀਂ, ਚਾਹੇ ਤੁਹਾਡਾ ਭੈਣ ਹੋਵੇ, ਚਾਹੇ ਤੁਹਾਡਾ ਭਰਾ ਹੋਵੇ, ਚਾਹੇ ਤੁਹਾਡਾ ਕੋਈ ਵੀ ਹੋਵੇ ਵੀਰੇ, ਤੁਹਾਨੂੰ ਕੋਈ ਨਹੀਂ ਸਮਝਦਾ। ਉਹ ਕਰਮ ਵਾਲੇ ਇਨਸਾਨ ਹੁੰਦੇ ਆ ਜਿਨ੍ਹਾਂ ਨੂੰ ਕੋਈ ਸਮਝਣ ਵਾਲਾ ਇਨਸਾਨ ਜਾਂ ਪਰਸਨ ਮਿਲ ਜਾਂਦਾ। ਬਹੁਤ ਲੋਕ ਤਾਂ ਐਸੇ ਆ ਵਿਚਾਰੇ ਜਿਹੜੇ ਢਿੱਡ 'ਚ ਰੋਂਦੇ ਰਹਿੰਦੇ ਆ, ਜ਼ਿੰਦਗੀ ਜਿਉਂਦੇ ਨਹੀਂ, ਕੱਟ ਰਹੇ ਹੁੰਦੇ ਆ। ਨਾ ਤਾਂ ਉਹਨਾਂ ਦੀ ਹਿੰਮਤ ਹੁੰਦੀ ਆ ਕਿਸੇ ਦੇ ਅੱਗੇ ਬੋਲਣ ਦੀ, ਜੇ ਉਹ ਬੋਲਦੇ ਤਾਂ ਵਿਚਾਰੇ ਐਂ ਡਰ ਜਾਂਦੇ ਆ ਵੀ ਯਾਰ ਸਾਡੇ ਘਰੇ ਐਂ ਨਾ ਹੋ ਜੇ, ਦੋ ਲੋਕ ਐਂ ਨਾ ਕਹਿੰਦੇ ਨੇ। ਮੈਂ ਕਹਿੰਦੀ ਹਾਂ ਵੀਰੇ, ਇਹ ਪਰਵਾਹਾਂ ਜਿੰਨਾ ਚਿਰ ਆਪਾਂ ਇਹ ਪਰਵਾਹਾਂ ਛੱਡਦੇ ਨਹੀਂ ਨਾ, ਆਪਾਂ ਨਾ ਤਾਂ ਖੁਸ਼ ਰਹਿ ਸਕਦੇ ਹਾਂ ਅਤੇ ਨਾ ਹੀ ਆਪਣਾ ਬਿਮਾਰੀਆਂ ਤੋਂ ਖਹਿੜਾ ਛੁੱਟ ਸਕਦਾ। ਜਦੋਂ ਤੁਸੀਂ ਮਸਤ ਹੋ ਜਾਓਗੇ, ਨਾ ਤੁਹਾਨੂੰ ਬਿਮਾਰੀਆਂ ਲੱਗਣ, ਨਾ ਤੁਹਾਡਾ ਕੋਈ ਲੋਕ ਵਿਗਾੜੇ। ਮੰਨ ਲਾ ਹੁਣ ਮੈਂ ਤੁਰੀ ਜਾਂਦੀ ਹਾਂ, ਕਿਸੇ ਨੇ ਮੈਨੂੰ ਕਹਿ ਤਾ ਤਾਂ ਉਹੀ ਤੁਰੀ ਜਾਂਦੀ ਆ ਮੂੰਹ ਚੱਕ ਕੇ, ਇਹਨੂੰ ਪਾਉਣ ਦਾ ਨਹੀਂ ਪਤਾ ਜਾਂ ਇਹਨੂੰ ਖਾਣ ਦਾ ਨਹੀਂ ਪਤਾ। ਜੇ ਮੈਂ ਉੱਥੇ ਇਹ ਸੋਚ ਕੇ ਚੱਲੂੰਗੀ ਨਾ ਵੀ ਭੌਂਕੀ ਜਾਣ ਦੇ, ਕੁੱਤੇ ਭੌਂਕਦੇ ਹੁੰਦੇ ਆ, ਤਾਂ ਮੇਰੀ ਜ਼ਿੰਦਗੀ ਸੌਖੀ ਹੈ। ਜੇ ਮੈਂ ਖੜ੍ਹ ਕੇ ਉਹ ਇਨਸਾਨ ਨਾਲ ਜਿੱਦੂੰਗੀ ਤਾਂ ਚਾਰ ਕਹਿਣਗੇ ਬੇਅਕਲ ਹੈ, ਜਿੱਦੀ ਜਾਂਦੀ ਹੈ। ਕਹਿਣ ਦਾ ਭਾਵ ਤੁਹਾਨੂੰ ਦੁਨੀਆ ਨਹੀਂ ਛੱਡਦੀ ਵੀਰੇ। ਕਿਸੇ ਲੋਟ ਵੀ ਤੁਸੀਂ ਜੀ ਕੇ ਦੇਖ ਲਿਓ, ਚੰਗੇ ਬਣ ਜਿਓ, ਜਿੰਨੇ ਮਰਜ਼ੀ ਚੰਗੇ ਬਣ ਜਿਓ, ਤੁਸੀਂ ਸੱਚ ਬੋਲ ਪਿਓ, ਜੋ ਮਰਜ਼ੀ ਕਰ ਲਓ, ਲੋਕਾਂ ਨੇ ਤੁਹਾਨੂੰ ਕਹਿਣਾ, ਲੋਕਾਂ ਦੀ ਛੱਡੋ, ਤੁਹਾਡੇ ਆਪਣੇ ਕਹਿ ਦੇਣਗੇ। ਸੋ ਇਸ ਚੱਕਰ 'ਚ ਮੈਂ ਜ਼ਿੰਦਗੀ ਗਾਲੀ ਆ, ਤੁਸੀਂ ਨਾ ਗਾਲਿਓ। ਕਾਸ਼ ਜੇ ਮੈਂ ਸਮਾਂ ਰਹਿੰਦੇ ਸਹੀ ਫੈਸਲੇ ਲਏ ਹੁੰਦੇ ਤਾਂ ਮੈਂ ਅੱਜ ਦਾ ਦਿਨ ਦੇਖਦੀ ਨਹੀਂ ਸੀ। ਕੁਛ ਸਮੇਂ ਆਪਾਂ ਕੁਛ ਫੈਸਲੇ ਆਪਾਂ ਲੋਕਾਂ ਦੀ ਝੇਪ 'ਚ ਨਾ ਲੈਂਦੇ ਨਹੀਂ, ਚੁੱਪ ਕਰਕੇ ਫਿਰਦੇ ਰਹਿੰਦੇ ਹਾਂ ਵੀ ਲੋਟ ਆ ਜਾਣਗੇ ਕੰਮ, ਲੋਟ ਆ ਜਾਣਗੇ। ਨਹੀਂ ਆਉਂਦੇ ਵੀਰੇ। ਕਦੇ ਵੀ ਵਿਗੜੇ ਹੋਏ ਇਨਸਾਨ ਨੂੰ ਤੁਸੀਂ ਸਿੱਧਾ ਨਹੀਂ ਕਰ ਸਕਦੇ ਜਿਹੜਾ ਵਿਗੜ ਜੇ।
ਸਮਾਂ ਰਹਿੰਦੇ ਜਿਹੜੇ ਤੁਸੀਂ ਫੈਸਲੇ ਲੈ ਲਓਗੇ ਨਾ, ਉਹੀ ਫੈਸਲੇ ਤੁਹਾਡੇ ਕਾਮਯਾਬ ਆ। ਜਦੋਂ ਸਮਾਂ ਤੁਹਾਡੇ ਹੱਥੋਂ ਟੱਪ ਗਿਆ, ਫਿਰ ਤੁਸੀਂ ਬਹਿ ਕੇ ਮੇਰੇ ਵਾਂਗੂ ਰੋ ਸਕਦੇ ਹੋ ਜਾਂ ਪਛਤਾ ਸਕਦੇ ਹੋ। ਸਮਾਂ ਹੱਥ ਨਹੀਂ ਆਉਂਦਾ ਵੀਰੇ, ਕਿਸੇ ਦੇ ਵੀ ਲੰਘਿਆ ਵੇਲਾ ਹੱਥ ਨਹੀਂ ਆਉਂਦਾ, ਇਹ ਗੱਲ ਸੱਚ ਆ। ਫੈਸਲੇ ਲੈਣੇ ਹੁੰਦੇ ਤਾਂ ਟਾਈਮ ਰਹਿੰਦੇ ਲਿਆ ਕਰੋ, ਬਾਅਦ ਤਾਂ ਤੁਹਾਡੇ ਕੋਲੇ ਸਿਰਫ ਰੋਣਾ ਰਹਿ ਜਾਂਦਾ। ਰੱਬ ਨਾਲ ਲੜੀ ਜਾਂਦੇ ਹੋ, ਮੈਨੂੰ ਤੂੰ ਐਂ ਕਰਦਾ, ਫਲਾਨਾ ਸੌਖਾ, ਮੈਂ ਦੁਖੀ ਹਾਂ। ਪਰ ਉਦੋਂ ਤੁਹਾਨੂੰ ਦੋ ਬੰਦੇ ਰਾਏ ਵੀ ਦਿੰਦੇ ਹੁੰਦੇ ਆ ਵੀ ਤੁਸੀਂ ਇਸ ਚੀਜ਼ ਨਾਲੋਂ ਪਾਸਾ ਹੀ ਵੱਟ ਲਓ। ਪਰ ਆਪਣੇ ਮੈਨੂੰ ਵੀ ਕਿਸੇ ਨੇ ਸਲਾਹ ਦਿੱਤੀ ਸੀ ਵੀ ਤੇਰੇ ਨਾਲ ਆਹ ਚੀਜ਼ਾਂ ਹੋ ਰਹੀਆਂ ਵੀਰੇ, ਤੂੰ ਪਾਸਾ ਵੱਟ ਲਾ, ਚੰਗੀ ਰਹੇਂਗੀ, ਤੇਰੇ ਬੱਚੇ ਛੋਟੇ ਆ। ਜੇ ਕਾਸ਼ ਮੈਂ ਉਦੋਂ ਫੈਸਲਾ ਲੈ ਲੈਂਦੀ ਤਾਂ ਮੈਂ ਅੱਜ ਦਿਨ ਨਹੀਂ ਸੀ ਦੇਖਦੀ। ਸਾਰੀ ਜ਼ਿੰਦਗੀ ਬੰਦੇ ਦੀ ਨਰਕ 'ਚ ਨਿਕਲ ਜਾਂਦੀ ਹੈ ਜਦੋਂ ਬੰਦਾ ਇਹ ਸੋਚ ਲੈਂਦਾ ਚਾਰ ਲੋਕ ਕੀ ਕਹਿਣਗੇ। ਉਹ ਚਾਰ ਲੋਕਾਂ ਦਾ ਕੁਛ ਨਹੀਂ ਜਾਂਦਾ, ਤੁਹਾਡੀ ਜ਼ਿੰਦਗੀ ਨਰਕ ਬਣ ਜਾਂਦੀ ਆ। ਨਾ ਤੁਸੀਂ ਮਰਿਆਂ 'ਚ ਹੁੰਦੇ ਹੋ, ਨਾ ਤੁਸੀਂ ਜਿਉਣਿਆਂ 'ਚ ਹੁੰਦੇ ਹੋ, ਕਿਉਂਕਿ ਤੁਹਾਨੂੰ ਦੁਨੀਆ ਜਿਉਣ ਹੀ ਨਹੀਂ ਦਿੰਦੀ ਕਿਸੇ ਲੋਟ ਵੀ। ਤੁਸੀਂ ਚੰਗੇ ਬਣ ਜਾਓ, ਮਾੜੇ ਬਣ ਜਾਓ, ਜਿਹਨੇ ਤੁਹਾਡੇ ਨਾਲ ਲੜਾਈ ਕਰਨੀ ਉਹ ਅਗਲਾ ਮੁੱਲ ਭਾਲੂਗਾ, ਬਹਾਨੇ ਭਾਲੂਗਾ, ਤੁਹਾਡੇ 'ਚ ਲੱਖ ਕਮੀਆਂ ਕੱਢੂਗਾ ਜਿਹਦੀ ਤੁਹਾਡੇ ਨਾਲ ਗੱਲਬਾਤ ਹੀ ਹੈ ਨਹੀਂ। ਸੋ ਇਸ ਕਰਕੇ ਮੈਂ ਕਹਿਣੀ ਆ ਤੁਹਾਨੂੰ, ਮੈਂ ਕਹਿਣੀ ਆ, ਆਹ ਚਾਰ ਬੰਦਿਆਂ ਦੀ ਪਰਵਾਹ ਛੱਡ ਕੇ ਨਾ ਆਪਦੀ ਜ਼ਿੰਦਗੀ ਆਪਦੇ ਹਿਸਾਬ ਨਾਲ ਜਿਉ। ਜੇ ਤੁਸੀਂ ਇਹਨਾਂ ਚੱਕਰਾਂ 'ਚ ਪੈ ਜਾਓਗੇ ਨਾ ਤਾਂ ਮੇਰੇ ਵਾਂਗੂ ਨਰਕ ਦੀ ਲਾਈਫ ਹੀ ਕੱਟੋਗੇ। ਮੈਂ ਨਰਕ ਹੀ ਦੇਖਿਆ ਹੁਣ ਤੱਕ, ਮਹਾ ਨਰਕ ਦੇਖਿਆ। ਮਹਾ ਨਰਕ ਕਿਹਨੂੰ ਕਹਿੰਦੇ ਆ? ਵੀ ਸਭ ਦੀਆਂ ਸੁਣ ਕੇ ਵੀ ਚੁੱਪ ਕਰ ਜਾਣਾ, ਉੱਤੋਂ ਗਰੀਬੀਆਂ ਤੰਗ ਕਰਦੀਆਂ, ਉੱਤੋਂ ਘਰ ਦੇ ਖਰਚੇ ਤੰਗ ਕਰਦੇ ਆ, ਉੱਤੋਂ ਗੱਲਾਂ ਸੁਣੋ। ਬਸ ਆ ਚਾਰ ਲੋਕਾਂ ਦੇ ਸਿਆਪੇ 'ਚ ਚਾਰ ਲੋਕ ਕੀ ਕਹਿਣਗੇ, ਫਿਰ ਕਿਹੜਾ ਚਾਰ ਲੋਕ ਆ ਕੇ ਘਰੇ ਖਾਣ ਨੂੰ ਦੇ ਜਾਂਦੇ ਆ, ਜਾਂ ਕਿਸੇ ਨਾਲ ਬਦਤਮੀਜੀ ਹੋ ਰਹੀ ਆ ਉੱਥੇ ਆ ਕੇ ਬੋਲ ਦਿੰਦੇ ਆ ਵੀ ਤੁਸੀਂ ਕੋਈ ਨਹੀਂ ਬੋਲਦਾ। ਵੀਰੇ ਦੁਨੀਆ ਬਹੁਤ ਕੁੱਤੀ ਚੀਜ਼ ਆ, ਤੁਹਾਡੇ ਨਾਲ ਗਲਤ ਹੋ ਰਿਹਾ ਨਾ, ਤੁਹਾਡੇ ਨਾਲ ਕੋਈ ਨਹੀਂ ਖੜਦਾ, ਕੋਈ ਤੁਹਾਡੀ ਹੈਲਪ ਨਹੀਂ ਕਰਦਾ। ਖੜੂਗਾ ਉਹਦੇ ਨਾਲ ਜਿਹਦਾ ਡੰਡਾ ਚੱਲਦਾ, ਕੋਈ ਨਹੀਂ ਖੜਦਾ ਵੀਰੇ ਇੱਥੇ ਕਿਸੇ ਨਾਲ। ਚੇਫ 'ਚ ਨਾ ਆਇਆ ਕਰੋ, ਚੇਫ 'ਚ ਆ ਕੇ ਜ਼ਿੰਦਗੀ ਬਰਬਾਦ ਹੋ ਜੂ। ਮੇਰੀ ਹੋਈ ਆ, ਮੈਂ ਤੁਹਾਨੂੰ ਰੋਕ ਰਹੀ ਹਾਂ। ਕੁਛ ਫੈਸਲੇ ਸਮੇਂ ਰਹਿੰਦੇ ਰਹਿ ਲਿਆ ਲੈ ਲਿਆ ਕਰੋ। ਇਹ ਨਾ ਸੋਚਿਆ ਕਰੋ ਵੀ ਮੈਂ ਨਹੀਂ ਐ ਕਰਦਾ, ਮੈਨੂੰ ਤਾਂ ਲੋਕ ਕਹਿਣਗੇ। ਲੋਕ ਕਿਸੇ ਨੂੰ ਕੁਛ ਨਹੀਂ ਦਿੰਦੇ ਵੀਰੇ, ਲੋਕਾਂ ਕੋਲੇ ਤਾਂ ਸਿਰਫ ਇੱਕੋ ਹੀ ਕੰਮ ਆ, ਤੁਹਾਡਾ ਤਮਾਸ਼ਾ ਦੇਖਣਾ, ਤੁਹਾਡਾ ਮਜ਼ਾਕ ਉਡਾਉਣਾ। ਜਿਹਦੇ ਕੋਲੇ ਤੁਸੀਂ ਰੋਂਦੇ ਹੋ ਫਿਰ ਉਹ ਚਾਰ ਘਰਾਂ 'ਚ ਜਾ ਕੇ ਤੁਹਾਡਾ ਜਲੂਸ ਕੱਢਦਾ, ਫਲਾਨਾ ਤਾਂ ਰੋਇਆ ਉਹਦੇ ਨਾਲ ਐ ਹੋ ਗਿਆ ਧਮਕੀ ਨਾਲ, ਹਾ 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 ਹੀ ਹੀ। ਇਹ ਤੋਂ ਵੱਧ ਕੁਛ ਨਹੀਂ ਵੀਰੇ ਲੋਕਾਂ ਕੋਲੇ। ਪਲੀਜ਼ ਜੇ ਤੁਸੀਂ ਕਿਸੇ ਚੀਜ਼ ਤੋਂ ਤੰਗ ਹੋ ਨਾ ਤਾਂ ਸਮਾਂ ਰਹਿੰਦੇ ਫੈਸਲਾ ਲੈ ਲਿਓ, ਨਹੀਂ ਪਛਤਾਓਗੇ। ਸਾਰੀ ਜ਼ਿੰਦਗੀ ਨਰਕ 'ਚ ਨਿਕਲਦੀ ਹੈ, ਤੁਹਾਡੇ ਪੱਲੇ ਕੁਛ ਨਹੀਂ ਰਹਿੰਦਾ, ਕਿਉਂਕਿ ਤੁਹਾਡੇ ਸੰਘਰਸ਼ ਕੀਤੇ ਵੀ ਬੇਕਾਰ ਜਾਂਦੇ ਆ, ਕਿਉਂਕਿ ਤੁਹਾਡੇ ਸੰਘਰਸ਼ਾਂ ਨੂੰ ਵੀ ਇੱਕ ਕੁੱਤਪਣੇ ਦਾ ਨਾਮ ਦਿੱਤਾ ਜਾਂਦਾ, ਕਿਹਾ ਜਾਂਦਾ ਤਾਂ ਬੰਦਾ ਬਦਤਮੀਜ਼ ਆ, ਇਹਨੇ ਤਾਂ ਸਵਾਰਥ ਲਈ ਕੀਤਾ, ਇਹਨੇ ਤਾਂ ਫਲਾਨੇ ਲਈ ਕੀਤਾ। ਇਹ ਚੀਜ਼ਾਂ ਤੁਹਾਨੂੰ ਸੁਣਨ ਨੂੰ ਮਿਲਣਗੀਆਂ। ਮੈਂ ਨਹੀਂ ਬੋਲ ਰਹੀ, ਬਹੁਤੀਆਂ ਨਾਲ ਹੋ ਰਿਹਾ, ਕਿਉਂਕਿ ਕੁਛ ਲੋਕ ਚੁੱਪ ਕਰ ਜਾਂਦੇ ਆ ਵਿਚਾਰੇ, ਜ਼ਿੰਦਗੀ 'ਤੇ ਆਉਂਦੇ ਆ, ਨਾ ਮਰਿਆ ਚਾ ਨਾ ਜਿਉਂਦੇ ਆ ਚ, ਐਵੇਂ ਜ਼ਿੰਦਗੀ ਕੱਢ ਕੇ ਤੁਰ ਜਾਂਦੇ ਆ। ਵੀਰੇ ਇੱਕ ਦਿਨ ਅਗਲੇ ਨੂੰ ਗੁੱਸਾ ਲੱਗੂਗਾ। ਮੈਂ ਕਹਿੰਦੀ ਹਾਂ ਨਰਕ ਕੱਟਣ ਨਾਲੋਂ ਨਾ ਅਗਲੇ ਨਾਲ ਸਿੱਧੇ ਹੋ ਜਾਓ, ਇਹੀ ਜ਼ਿੰਦਗੀ ਆ। ਅਤੇ ਜੇ ਤੁਹਾਨੂੰ ਨਰਕ 'ਚ ਰਹਿਣਾ ਪਸੰਦ ਆ, ਜੀ ਸਦਕੇ ਰਹੋ ਅਤੇ ਲੋਕਾਂ ਕੋਲੇ ਰੋਇਓ ਨਾ। ਤੁਹਾਡੇ ਰੋਣੇ ਦਾ ਵੀ ਅੱਜ ਕੱਲ੍ਹ ਵੀਰੇ ਹਾਸਾ ਬਣਾਇਆ ਜਾਂਦਾ। ਮੇਰੀ ਕੋਈ ਗੱਲ ਬੁਰੀ ਲੱਗੀ ਹੋਵੇ ਤਾਂ ਮੈਂ ਸੌਰੀ ਚਾਹੁੰਦੀ ਹਾਂ, ਪਰ ਮੈਂ ਆਪਦੀਆਂ ਬੀਤੀਆਂ ਦੱਸਦੀ ਹੁੰਦੀ ਹਾਂ, ਸੁਣੀਆਂ ਸੁਣਾਈਆਂ ਨਹੀਂ ਦੱਸਦੀ, ਕਿਉਂਕਿ ਇੱਥੇ ਸਿਉਣੇ ਦੇ ਬਣੋਗੇ ਨਾ ਤਾਂ ਵੀ ਲੋਕ ਤੁਹਾਨੂੰ ਅੱਗ 'ਚ ਸਿੱਟਣਗੇ ਹੀ ਸਿੱਟਣਗੇ ਵੀ ਕਿਤੇ ਪਿੱਤਲ ਨਾ ਹੋਵੇ। ਭਾਵ ਤੁਸੀਂ ਸਮਝ ਰਹੇ ਹੋ। ਸੋ ਆਪ ਸਭ ਨੂੰ ਪਰਮਾਤਮਾ ਚੜ੍ਹਦੀ ਕਲੀ 'ਚ ਕਲਾ 'ਚ ਰੱਖੇ, ਤੁਹਾਡੇ ਨਾਲ ਕੋਈ ਵੀ ਕੋਈ ਬਦਤਮੀਜ਼ੀ ਨਾ ਹੋਵੇ। ਪਰਮਾਤਮਾ ਕਰੇ ਤੁਸੀਂ ਚੜ੍ਹਦੀ ਕਲਾ 'ਚ ਰਹੋ, ਤੁਹਾਨੂੰ ਕੋਈ ਦੁੱਖ ਨਾ ਹੋਵੇ, ਕਿਉਂਕਿ ਦੁੱਖ ਬੰਦੇ ਨੂੰ ਅੰਦਰੋਂ ਅੰਦਰ ਖਾ ਜਾਂਦੇ ਆ ਵੀਰੇ। ਰੋਗ ਲੱਗਦੇ ਨਹੀਂ, ਲੋਕ ਲਾਉਂਦੇ ਆ। ਕਦੇ ਬੰਦੇ ਨੂੰ ਰੋਗ ਨਹੀਂ ਲੱਗ ਸਕਦਾ ਜਿੰਨਾ ਚਿਰ ਲੋਕ ਨਹੀਂ ਲਾਉਂਦੇ। ਇਹ ਲਾ ਦਿੰਦੇ ਆ ਵੀਰੇ ਰੋਗ। ਕਿਸੇ ਨੂੰ ਕੋਈ ਰੋਗ ਨਹੀਂ ਹੁੰਦਾ, ਕੋਈ ਜਨਮ ਤੋਂ ਰੋਗੀ ਨਹੀਂ ਹੁੰਦਾ, ਆਪਣੇ ਹੀ ਰੋਗੀ ਬਣਾ ਦਿੰਦੇ ਆ। ਸੋ ਆਪ ਸਭ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।